ਬਿਜਲੀ ਦਾ ਬਿੱਲ ਇੰਨਾ ਬਿੱਲ, ਚਾਲੀ ਹਜ਼ਾਰ ਰੁਪਇਆ ਬਿੱਲ। ਇਹ ਘੱਟੋ ਘੱਟ ਸੱਤ ਅੱਠ ਮਹੀਨੇ ਦਾ ਬਿੱਲ ਹੈਗਾ। ਇਹਦਾ ਮਤਲਬ ਇਹ ਬਿੱਲ ਤਾਰਦੀ ਨਹੀਂ ਰਹੀ ਹੈਗੀ। ਉਹ ਪੈਸੇ ਭੇਜਦਾ ਤੇ ਜਾਂਦੇ ਕਿੱਥੇ ਹੀ ਪੈਸੇ, ਬਿੱਲ ਨਹੀਂ ਇਹਨੇ ਤਾਰਿਆ। ਓਹੋ, ਕੱਲ ਫਿਰ ਇਹਨੇ ਆਪਣੇ ਭਰਾ ਕੋਲੋਂ ਪੈਸੇ ਮੰਗਾਏ, ਉਹਨੇ ਬੜੀ ਛੇਤੀ ਗੂਗਲ ਪੇ ਕਰਤੇ। ਇਹਦਾ ਮਤਲਬ ਪੈਸੇ ਪੇਕਿਆਂ ਨੂੰ ਜਾਂਦੇ ਆ, ਪੇਕਿਆਂ ਨੂੰ ਭੇਜਦੀ ਆ ਪੈਸੇ। ਬੈਠੀ ਹੋਣੀ ਉੱਤੇ ਏਸੀ ਲਾ ਕੇ, ਏਸੀ ਤੇ ਇਹਨੇ ਇੱਕ ਮਿੰਟ ਨਹੀਂ ਬੰਦ ਕਰਨਾ ਕਿਤੇ, ਇੱਕ ਮਿੰਟ ਵੀ ਨਹੀਂ। ਕਰਦੀ ਇਹਦੇ ਨਾਲ ਮੈਂ ਜਰਾ ਜਾ ਕੇ ਗੱਲ। ਦਰਵਾਜ਼ਾ ਬੰਦ ਆ, ਪੱਕਾ ਏਸੀ ਲਾ ਕੇ ਬੈਠੀਆਂ ਹੋਣੀਆਂ ਵਾ। ਅਨਮੋਲ ਹੈ, ਅਨਮੋਲ ਹੈ, ਅਨਮੋਲ।
ਮੰਮੀ, ਜਸਲੀਨ, ਮੰਮਾ ਆ ਗਏ ਆ।
ਮੰਮਾ, ਦਾਦੀ ਮੰਮਾ ਆ ਗਏ।
ਵਾਹ ਜੀ ਵਾਹ, ਕਿੱਦਾਂ ਦਿਨੇ ਦਿਨੇ ਏਸੀ ਲਾ ਕੇ ਬੈਠੀਆਂ ਹੋਈਆਂ। ਹਾਂ ਅਨਮੋਲ, ਕੀ ਗੱਲ, ਤੈਨੂੰ ਕੋਈ ਕੰਮ ਨਹੀਂ ਹੈਗਾ? ਗਈ ਨਹੀਂ ਆਫਿਸ?
ਮੰਮੀ, ਮੇਰੀ ਥੋੜ੍ਹੀ ਜਿਹੀ ਤਬੀਅਤ ਖਰਾਬ ਸੀਗੀ ਤੇ ਮੈਂ ਆਫਿਸ 'ਚ ਫੋਨ ਲਾਇਆ ਸੀਗਾ, ਹੁਣ ਦੋ ਕੁ ਘੰਟੇ ਤੱਕ ਜਾਵਾਂਗੀ।
ਹੋ ਗਿਆ ਟਾਈਮ, ਚੱਲ ਹੁਣ, ਚੱਲ ਉੱਠ, ਚੱਲ ਤਿਆਰ ਹੋ ਤੇ ਚੱਲ ਆਫਿਸ ਪਹੁੰਚ। ਹਾਂ, ਤੂੰ ਮੂੰਹ 'ਚ ਘੁੰਗਣੀਆਂ ਪਾਈਆਂ, ਕੁਛ ਬੋਲਦੀ ਨਹੀਂ। ਐਡੀ ਕਿਹੜੀ ਵੱਡੀ ਗੱਲ ਹੋ ਗਈ ਸੀ ਕੱਲ ਜਿਹੜੀ ਤੂੰ ਹੁਣ ਚੁੱਪ ਕਰਕੇ ਬੈਠੀ? ਮੇਰੀ ਗੱਲ ਦਾ ਜਵਾਬ ਦੇ, ਕੀ ਗੱਲ ਆ? ਕੰਨਾਂ ਤੋਂ ਵੀ ਬੋਲੀ ਹੋ ਗਈ ਆ, ਸੁਣਦਾ ਨਹੀਂ ਤੈਨੂੰ ਕੁਛ? ਮੈਂ ਕੀ ਕਹਿਣ ਡਈ ਆ ਤੈਨੂੰ? ਹੈਂ, ਕੱਲ ਮਾੜੀ ਜੀ ਇੰਨੀ ਕੁ ਗੱਲ ਹੋਈ ਆ ਤਾਂ ਤੂੰ ਮੂੰਹ ਕਿੱਡਾ ਫ- ਫੁਲਾ ਕੇ ਬੈਠੀ ਹੋਈ ਆ। ਜੇ ਮੈਂ ਕਰਦੀ ਤੇਰੀ ਮਾਂ ਨੂੰ ਜਰਾ ਫੋਨ, ਆਹ ਕੁਛ ਸਿਖਾਇਆ ਤੈਨੂੰ? ਹਾਂ,
ਮੇਰੀ ਮਾਂ ਨਾ ਤੁਹਾਡੇ ਵਾਂਗੂ ਆ ਸਲੂਕ ਨਹੀਂ ਕਰਦੀ ਆਪਣੀ ਨੂੰਹ ਨਾਲ।
ਨਹੀਂ, ਆਹ ਵੇਖ ਪਹਿਲਾਂ ਬਿੱਲ ਵੇਖ, ਬਿੱਲ ਬਿੱਲ ਵੇਖ ਕਿੰਨਾ ਆਇਆ ਪਹਿਲਾਂ।
ਕੀ ਵੇਖਾ ਬਿੱਲ? ਤੁਸੀਂ ਨਹੀਂ ਵੇਖਿਆ ਕਿੰਨਾ ਆਇਆ?
ਤੂੰ ਵੇਖ, ਏਸੀ ਤੂੰ ਚਲਾਉਣੀ ਸਾਰੀ ਦਿਹਾੜੀ, ਮੈਂ ਨਹੀਂ ਚਲਾਉਂਦੀ।
ਤੁਸੀਂ ਵੇਖ ਲਓ।
ਬਿੱਲ ਵੇਖ ਪਹਿਲਾਂ।
ਜੇ ਹੁਣ ਨਹੀਂ ਲਾਣਾ ਕਦੋਂ ਲਾਣਾ? ਗਰਮੀ ਹੋਣਾ ਸਿਆਲਾਂ ਚ ਲਾ ਕੇ ਪਾਵਾਂ ਸਾਰੀ ਚਲਾ।
ਸਾਰੀ ਦਿਹਾੜੀ ਥੋੜਾ ਚਲਾ ਛੱਡੀ ਦਾ। ਮੈਂ ਕਹਿੰਦੀ ਪਹਿਲਾਂ ਬਿੱਲ ਫੜ ਤੇ ਬਿੱਲ ਵੇਖ ਕਿੰਨਾ ਵਾ, ਫਿਰ ਤੈਨੂੰ ਪਤਾ ਲੱਗੇ ਕਿੰਨਾ ਬਿੱਲ ਆ।
ਚਾਲੀ ਹਜ਼ਾਰ ਆ।
ਚਾਲੀ ਹਜ਼ਾਰ ਕੋਈ ਚੀਜ਼ ਨਹੀਂ ਆ। ਹੈਂ, ਬਿੱਲ ਤਾਰਨਾ ਕਿੱਥੋਂ ਹੀ? ਆ ਗਏ ਪੈਸੇ ਮੁੰਡੇ ਦੇ ਬਾਹਰੋਂ?
ਘਰੋਂ ਹੀ ਤਾਰਨਾ ਵਾ।
ਪੈਸੇ ਮੈਂ ਤੈਨੂੰ ਪੁੱਛਣ ਡਈ ਵੀ ਉਹ ਪੈਸੇ ਪਾਤੇ ਜਸਲੀਨ ਦੇ ਪਾਪਾ ਨੇ, ਆ ਗਏ ਪੈਸੇ ਬਾਹਰੋਂ?
ਨਹੀਂ ਮੰਮੀ, ਤੁਸੀਂ ਆਪ ਸਿਆਣੇ ਜੇ, ਜੇ ਇਹਨਾਂ ਨੇ ਪੈਸੇ ਪਾਏ ਹੁੰਦੇ ਕੱਲ ਮੈਂ ਆਪਣੇ ਭਰਾ ਕੋਲੋਂ ਪੈਸੇ ਫੜ ਕੇ ਕਿਉਂ ਆਪਣੀ ਲੋੜ ਪੂਰੀ ਕਰਦੀ?
ਹੁਣ ਦੱਸ ਫਿਰ ਮੈਨੂੰ, ਕਿੱਥੋਂ ਤਰਨਾ ਬਿੱਲ ਦੱਸ।
ਮੰਮੀ ਕਿਹਾ ਤਾਂ ਹੈਗਾ ਘਰੋਂ ਹੀ ਤਾਰਨਾ ਬਿੱਲ।
ਮੈਂ ਰੁੱਖ ਤੇ ਲਾਇਆ ਨਹੀਂ ਕੋਈ ਨੋਟਾਂ ਦਾ ਕਿ ਜਿਹੜਾ ਮੈਂ ਝਾੜ ਦੂੰਗੀ ਤੇ ਜਾ ਕੇ ਤੇ ਬਿੱਲ ਤਰ ਜੂਗਾ।
ਹੂੰ
ਹੁਣ ਤੂੰ ਮੈਨੂੰ ਦੱਸ, ਆਪ ਦੱਸ ਹੁਣ।
ਨਾਲੇ ਮੰਮੀ ਮੈਂ ਕੱਲੀ ਨਹੀਂ ਬਹਿੰਦੀ, ਤੁਸੀਂ ਵੀ ਰਾਤ ਸੌਂਦੇ ਜੇ, ਅਨਮੋਲ ਵੀ ਸੌਂਦੀ ਆ।
ਨਹੀਂ ਅੱਛਾ, ਹੁਣ ਅਸੀਂ ਤੈਨੂੰ ਮਾਵਾਂ ਧੀਆਂ ਚੁੱਭਣ ਲੱਗ ਪਈਆਂ। ਅਸੀਂ ਕਿੱਥੇ ਜਾਈਏ? ਬਾਹਰ ਮੰਜੇ ਡਾਹ ਕੇ ਸੋਈਏ? ਅਸੀਂ ਨਹੀਂ ਸੋਣਾ ਅੰਦਰ?
ਤੇ ਫਿਰ ਤੇ ਜਦੋਂ ਸਾਨੂੰ ਗਰਮੀ ਲੱਗਦੀ ਅਸੀਂ ਨਹੀਂ ਏਸੀ ਲਾ ਕੇ ਬਹਿ ਸਕਦੇ?
ਤੇ ਅਸੀਂ ਤੇ ਸਿਰਫ ਰਾਤ ਹੀ ਸੋਨੀਆਂ ਵਾ ਨਾ, ਸਾਰਾ ਦਿਨ ਤੇ ਤੂੰ ਹੀ ਚਲਾ ਕੇ ਬਹਿਨੀ, ਅਸੀਂ ਤਾਂ ਨਹੀਂ ਬਹਿੰਦੀਆਂ ਸਾਰੀ ਦਿਹਾੜੀ।
ਹਾਂਜੀ। ਅੱਛਾ, ਤੁਸੀਂ ਹੁਣ ਦੇਖਿਆ ਨਹੀਂ ਅਨਮੋਲ ਵੀ ਬੈਠੀ ਸੀ ਵਿੱਚ? ਮੈਂ ਕੱਲੀ ਤੇ ਏਸੀ ਲਾ ਕੇ ਬੈਠੀ ਨਹੀਂ, ਜਸਲੀਨ ਵੀ ਬੈਠੀ ਸੀ, ਅਨਮੋਲ ਵੀ ਬੈਠੀ ਸੀਗੀ।
ਤੇ ਅਨਮੋਲ ਠੀਕ ਨਹੀਂ ਸੀ ਹੈਗੀ ਤੇ ਅੱਜ ਤਾਂ ਕਰਕੇ ਉਹ ਬਹਿ ਗਈ, ਨਹੀਂ ਤੇ ਉਹ ਤੇ ਆਫਿਸ 'ਚ ਹੀ ਹੁੰਦੀ ਆ ਨਾ।
ਮੰਮੀ ਇਸ ਗੱਲ ਦਾ ਮੈਨੂੰ ਨਹੀਂ ਪਤਾ, ਬਾਰ-ਬਾਰ ਮੈਨੂੰ ਇਸ ਗੱਲ ਦਾ ਮਿਹਣਾ ਨਾ ਮਾਰੀ ਜਾਓ।
ਇਹਦੇ 'ਚ ਮਿਹਣੇ ਵਾਲੀ ਕਿਹੜੀ ਗੱਲ ਆ?
ਮੰਮੀ ਪਹਿਲੀ ਗੱਲ ਛੱਡੋ, ਮੈਂ ਜਿੱਦਣ ਦੀ ਤੁਹਾਡੇ ਘਰ ਵਿਆਹੀ ਆਈ ਆ ਨਾ, ਮੇਰਾ ਫਰਜ਼ ਇਹ ਆ ਕਿ ਤੁਹਾਨੂੰ ਰੋਟੀ ਪਾਣੀ ਤੇ ਕੱਪੜਾ ਲੀੜਾ ਧੋ ਕੇ ਦੇਣਾ, ਨਾ ਕਿ ਇਹ ਟੈਨਸ਼ਨਾਂ ਮੇਰੀਆਂ ਨੇ ਕਿ ਜੇ ਇੰਨਾ ਬਿੱਲ ਆ ਗਿਆ ਤੇ ਮੈਂ ਤਾਰਨਾ ਵਾ। ਇਹ ਟੈਨਸ਼ਨਾਂ ਤੁਹਾਡੀਆਂ ਨੇ, ਤੁਹਾਡੀਆਂ ਤੇ ਤੁਹਾਡੇ ਪੁੱਤ ਦੀਆਂ ਟੈਨਸ਼ਨਾਂ ਨੇ, ਠੀਕ ਆ? ਨਾਲੇ ਮੰਮੀ ਮੈਨੂੰ ਇਹਨੂੰ ਨਿਆਣੀ ਨਾ ਸਮਝੋ, ਮੈਨੂੰ ਪਤਾ ਕਿ ਤੁਸੀਂ ਕਿੱਥੋਂ ਬੋਲਦੇ ਪਏ ਹੋ। ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜਾ ਹੁਣ ਇੰਨਾ ਬਿੱਲ ਆ ਗਿਆ ਇਹ ਤੂੰ ਪੇਕਿਆਂ ਤੋਂ ਲੈ ਕੇ ਲੋੜ ਪੂਰੀ ਕਰੇ? ਨਾ ਮੰਮੀ, ਇਹ ਗੱਲ ਮੈਂ ਹੋਣ ਨਹੀਂ ਦੇਣੀ, ਨਾ ਇਹ ਹੋਣਾ ਅੱਜ, ਨਾ ਇਹ ਹੋਣਾ ਕੱਲ। ਇਹ ਰਿਹਾ ਬਿੱਲ, ਤੁਹਾਨੂੰ ਪਤਾ ਉਹ ਕਿਵੇਂ ਬਿੱਲ ਤਾਰਨਾ।
ਦਾਦੀ ਮੰਮਾ, ਗੁੱਸਾ ਛੱਡੋ ਤੇ ਚੱਲੀਏ ਆਪਾਂ ਕਿਤੇ ਘੁੰਮਣ ਫਿਰਨ ਚੱਲੀਏ। ਦਾਦੀ ਮੰਮਾ, ਗੱਲ ਸੁਣੋ, ਨਾਨੀ ਘਰ ਚੱਲੀਏ?
ਤੁਹਾਨੂੰ ਤੇ ਮਾਵਾਂ ਧੀਆਂ ਨੂੰ ਬਸ ਨਾਨੀ ਘਰ ਦੀ ਪਈ ਰਹਿੰਦੀ ਹਰ ਵੇਲੇ।
ਚੱਲਦੇ ਆਂ, ਘੁੰਮਣ ਫਿਰਨ ਚੱਲ ਜਾਂਦੇ ਆ, ਥੋੜਾ ਮੂਡ ਤੁਹਾਡਾ ਠੀਕ ਹੋ ਜਾਊਗਾ। ਨਾਲੇ ਗੁੱਸਾ ਛੱਡੋ, ਗੁੱਸਾ ਨਹੀਂ ਕਰੀਦਾ ਹੁੰਦਾ ਇੰਨਾ। ਦਾਦੀ ਮੰਮਾ, ਕੀ ਸੋਚਦੇ ਪਏ ਹੋ? ਚਲੋ ਚੱਲੀਏ ਨਾਨੀ ਘਰ।
ਚੱਲਦੇ ਆ ਪੁੱਤ, ਚੱਲਦੇ।
ਠੀਕ ਆ।
ਮੰਮਾ, ਜਸਲੀਨ ਕਿੱਥੇ ਚੱਲੇ ਹੋ?
ਨਾਨੀ ਘਰ ਚੱਲੇ ਮੰਮਾ।
ਫੇਰ ਮੰਮੀ ਮੈਂ ਇਕੱਲੀ ਘਰ ਕੀ ਕਰਨਾ, ਅਨਮੋਲ ਵੀ ਨਹੀਂ ਘਰ ਹੈਗੀ, ਤੇ ਮੈਨੂੰ ਵੀ ਨਾਲ ਲੈ ਜਾਓ।
ਨਹੀਂ, ਤੂੰ ਨਹੀਂ ਜਾਣਾ, ਤੂੰ ਘਰ ਰਹਿ, ਪਿੱਛੋਂ ਕੋਈ ਆ ਹੀ ਜਾਂਦਾ ਘਰ, ਤੂੰ ਘਰੇ ਰਹਿ।
ਨਾਲੇ ਮੰਮਾ, ਤੁਸੀਂ ਉਦੋਂ ਸਾਨੂੰ ਲੈ ਕੇ ਨਹੀਂ ਗਏ, ਨਾ ਮੈਂ ਗਈ ਸੀ ਨਾ ਦਾਦੀ ਮੰਮਾ ਗਏ ਸੀ, ਤੇ ਅੱਜ ਤੁਸੀਂ ਘਰ ਰਹੋਗੇ, ਅਸੀਂ ਜਾਣਾ।
ਲੈ ਮੰਮਾ, ਮੈਂ ਇਕੱਲੀ ਘਰੇ ਕੀ ਕਰੂੰਗੀ, ਮੈਨੂੰ ਵੀ ਲੈ ਜਾਓ।
ਨਹੀਂ, ਤੂੰ ਘਰੇ ਰਹਿ, ਤੇਰਾ ਕੋਈ ਮੇਰੇ ਵੀ ਕੁਛ ਲੱਗਦੇ ਆ, ਤੇਰੇ ਹੀ ਨਹੀਂ ਜ਼ਿਆਦਾ ਲੱਗਦੇ ਹੈਗੇ, ਮੈਂ ਵੀ ਜਾ ਸਕਦੀ ਹੈਗੀ ਆ।
ਚਲੋ ਦਾਦੀ ਮੰਮਾ ਚੱਲੀਏ, ਰਹਿਣ ਦੋ ਅੱਜ ਕੱਲ੍ਹ।
ਚਲੋ ਚਲੋ।
Seema, ਇੱਥੇ ਬੈਠੀ ਆ ਤੇ ਤੂੰ ਦੁਪਹਿਰ ਦੀ ਰੋਟੀ ਪਾਣੀ ਤੇ ਬਣਾ ਲੈਣਾ ਸੀ।
ਹਾਂਜੀ। ਬਣਾ ਲੈਂਦੀ ਆ, ਮੈਨੂੰ ਪਤਾ ਵਾ। ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਅੱਜ ਛੁੱਟੀ ਕਿਉਂ ਕੀਤੀ ਜੀ ਆਫਿਸ ਤੋਂ?
ਉਹ ਯਾਰ, ਮੈਂ ਛੁੱਟੀ ਇਸ ਕਰਕੇ ਕੀਤੀ ਆ ਵੀ ਮੈਨੂੰ ਨਾ ਇੱਥੇ ਥੋੜਾ ਜਿਹਾ ਕੰਮ ਸੀ ਮੁੰਡੇ ਨਾਲ ਕਿਸੇ ਨਾਲ, ਤੇ ਮੈਂ ਕਿਹਾ ਚੱਲ ਨਾਲੇ ਘਰੇ ਬਹਿ ਕੇ ਇਕੱਠੇ ਰੋਟੀ ਖਾਵਾਂਗੇ।
ਅੱ- ਅੱਛਾ, ਮੈਂ ਘਰੇ ਰੋਟੀ ਪਾਣੀ ਦਾ ਤਾਂ ਫਿਕਰ ਪਿਆ ਵਾ ਵੀ ਭੂਆ ਰਾਤ ਦੀ ਆਈ ਆ ਤੇ ਰੋਟੀ ਨੇ ਹਲੇ ਉਹਨਾਂ ਨੂੰ ਖਵਾਉਣੀ ਆ ਕਿ ਨਹੀਂ ਖਵਾਉਣੀ।
ਮੈਂ ਤੇ ਤੈਨੂੰ ਤਾਂ ਕਿਹਾ ਵਾ, ਭੂਆ ਜੀ ਰਾਤ ਦੇ ਆਏ ਆ ਤੇ ਰਾਤ ਤੇ ਚਲੋ ਸਬਜ਼ੀ ਪਾਣੀ ਬਣ ਗਿਆ, ਤੇ ਮੈਂ ਕਿਹਾ ਹੁਣ ਦੁਪਹਿਰੇ ਉਹ ਨਾ ਖਵਾ ਦੀ, ਕੋਈ ਨਵੀਂ ਚੀਜ਼ ਬਣਾ ਲਾ, ਕੋਈ ਨਵੀਂ ਸਬਜ਼ੀ।
ਸਬਜ਼ੀ ਤੇ ਮੈਂ ਨਵੀਂ ਬਣਾ ਲਾਂ, ਤੁਹਾਨੂੰ ਪਤਾ ਵਾ ਮੈਂ ਭੂਆ ਜੀ ਨੂੰ ਪੁੱਛ ਵੀ ਲਵਾਂ ਵੀ ਭੂਆ ਜੀ ਕੀ ਖਾਣਾ ਜੇ ਦੁਪਹਿਰੇ, ਤੇ ਇੰਨਾ ਮੱਥਾ ਮਾਰਨਾ ਪੈਂਦਾ ਨਾ, ਇੰਨਾ ਉੱਚੀ ਮੈਨੂੰ ਬੋਲਣਾ ਪੈਂਦਾ ਨਾ, ਉਹਨਾਂ ਨੂੰ ਤਾਂ ਸੁਣਦਾ ਵੀ ਘੱਟ ਆ।
ਸੱਚੀ ਸਹੀ ਗੱਲ ਆ, ਕਈ ਵਾਰ ਭੂਆ ਨੂੰ ਕਹਿਣਾ, ਕੋਈ ਵੀ ਕੰਮ ਕਹਿਣਾ ਹੋਵੇ ਨਾ, ਇੰਨੀ ਉੱਚੀ ਉੱਚੀ ਬੋਲਣਾ ਪੈਂਦਾ ਨਾ, ਭੂਆ ਨੂੰ ਪਤਾ ਨਹੀਂ ਲੱਗਦਾ, ਗਵਾਂਢੀਆਂ ਨੂੰ ਪਤਾ ਲੱਗ ਜਾਂਦਾ ਈ ਚੌਥੇ ਮਹੱਲੇ ਵੀ ਇਹਨਾਂ ਦੇ ਘਰ ਉੱਚੀ ਉੱਚੀ ਆਵਾਜ਼ਾਂ ਆਉਂਦੀਆਂ।
ਤੁਹਾਨੂੰ ਪਤਾ ਰਾਤੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭੂਆ ਜੀ ਇੰਨਾ ਚਿਰਾਂ ਬਾਅਦ ਚੱਕਰ ਮਾਰਿਆ ਜੀ, ਹਾਏ ਸੁਣਨ ਹੀ ਨਾ। ਫਿਰ ਬਾਅਦ ਚ ਪਤਾ ਕੀ ਕਹਿੰਦੇ, ਲੱਕੀ ਦਾ ਫੋਨ ਮੈਨੂੰ ਗਿਆ ਸੀ, ਉਹ ਕਹਿੰਦਾ ਸੀ ਵੀ ਤੁਸੀਂ ਆਉਂਦੇ ਨਹੀਂ। ਮੈਂ ਕਿਹਾ ਮੈਂ ਜਾਵਾਂਗੀ ਤੇ ਹੁਣ ਮੈਂ ਦੋ ਮਹੀਨੇ ਰਹਿ ਕੇ ਆਉਣਾ। ਹੁਣ ਦੋ ਮਹੀਨੇ ਨਾ ਸਾਡੇ ਗਲੇ ਖੁੱਲ ਜਾਣੇ ਜੇ ਉੱਚੀ ਉੱਚੀ ਬੋਲ ਕੇ।
ਉਹ ਤੇਰਾ ਤੇ ਹੁਣ ਗਲ ਗਲਾ ਖੁੱਲਣਾ ਨਾ, ਤੇ ਮੇਰਾ ਫੋਨ ਕਰਕੇ ਗਲਾ ਖੁੱਲ ਗਿਆ ਸੀ ਰਾਤ ਦਾ ਹੀ। ਮੈਂ ਉੱਚੀ ਉੱਚੀ ਬੋਲਣ ਡਿਆ ਸੀ, ਭੂਆ ਜੀ ਕਦੋਂ ਆਓਗੇ, ਕਦੋਂ ਆਓਗੇ? ਉਹ ਪਤਾ ਹੀ ਨਾ ਲੱਗੇ ਗੱਲ ਦਾ, ਬੜੀ ਮੁਸ਼ਕਲ ਪਤਾ ਲੱਗਾ।
ਅੱਛਾ ਛੱਡੋ ਗੱਲ, ਇਹਨਾਂ ਦੇ ਮੁੰਡੇ ਨੂੰ ਪਤਾ ਕੀ ਚਾਹੀਦਾ ਵਾ? ਅੱਜ ਕੱਲ ਤੇ ਵੇਖੋ ਜ਼ਮਾਨਾ ਕਿੰਨਾ ਐਡਵਾਂਸ ਹੋ ਗਿਆ, ਬੰਦਾ ਕੰਨਾਂ 'ਚ ਟੂਟੀਆਂ ਹੀ ਲਵਾ ਦਿੰਦਾ ਤੇ ਸੁਣ ਤੇ ਲੈਂਦੇ ਨਾ, ਉਹਨਾਂ ਨੂੰ ਟੂਟੀਆਂ ਲਵਾ ਕੇ ਦਿੱਤੀਆਂ।
ਉਹ ਟੂਟੀਆਂ ਦੀ ਗੱਲ ਛੱਡ, ਆ ਜਿਹੜੀ ਮਾਤਾ ਨੇ ਐਨਕ ਲਾਈ ਨਾ ਭੂਆ ਨੇ ਸਾਡੀ ਨੇ, ਉੱਥੇ ਵੀ ਧਾਗਾ ਲਪੇਟਿਆ ਹੋਇਆ ਈ। ਬੰਦਾ ਪੁੱਛੇ ਤੂੰ ਐਨਕ ਦੀ ਡੰਡੀ ਪਵਾ ਦੇ।
ਚੱਲ ਭਤੀਜਾ ਪਵਾ ਦੇਗਾ। ਚਲੋ ਜਾਓ ਫਿਰ, ਤੁਸੀਂ ਜਿਹੜਾ ਕੰਮ ਕਰਨਾ ਨਾ ਜਾ ਕੇ ਘਰ ਆਓ, ਤੇ ਮੈਂ ਰੋਟੀ ਪਾਣੀ ਬਣਾਉਣੀ ਆ। ਮੈਂ ਮੰਮੀ ਨੂੰ ਕਹਿੰਨੀ ਆ ਵੀ ਮੰਮੀ ਪੁੱਛੋ ਭੂਆ ਨੇ ਕੀ ਖਾਣਾ ਵਾ।
ਉਹ ਮੇਰੀ ਗੱਲ ਸੁਣ, ਮੰਮੀ ਨੇ ਖੱਪ ਜਾਣਾ ਈ। ਮੰਮੀ ਤੈਨੂੰ ਪਤਾ ਨਾ ਮੰਮੀ ਕੋ ਉੱਚਾ ਇੰਨਾ ਬੋਲਿਆ ਨਹੀਂ ਜਾਂਦਾ, ਤੇ ਤੂੰ ਆਪ ਜਾ ਕੇ ਪੁੱਛ ਲੈ।
ਮੈਂ ਨਹੀਂ ਪੁੱਛਣਾ, ਮੈਂ ਤਾਂ ਮੰਮੀ ਨੂੰ ਕਹਿਣ ਲੱਗੀ ਆ, ਅੰਦਰ ਬੈਠੇ ਆ। ਚਲੋ ਉਧਰੋਂ ਹੋਵੋ, ਮੈਂ ਜਾਵਾਂ ਬਣਾਵਾਂ ਸਬਜ਼ੀ ਪਾਣੀ।
ਚੱਲ ਠੀਕ ਆ, ਮੈਂ ਵੀ ਫਿਰ ਚੱਲਦਾ, ਮੈਂ ਆਪਣਾ ਕੰਮ ਨ- ਨਿਬੇੜ ਆਉਣਾ ਸਾਰਾ।
ਆਓ ਜਾਓ ਨਿਬੇੜ ਕੇ ਆਓ, ਫਿਰ ਮੈਂ ਦੁਪਹਿਰ ਦੀ ਰੋਟੀ ਤਿਆਰ ਕਰਾਂਗੀ ਤੇ ਆ ਜਿਓ, ਇਹ ਨਾ ਹੋਏ ਉੱਥੇ ਬੈਠੇ ਰਹਿਓ।
ਚੱਲ ਠੀਕ ਆ ਫਿਰ। ਹੈਂ। ਉਹ ਬਾਬਾ, ਅੱਜ ਮੇਰਾ ਸਾਰਾ ਦਸ ਪੰਦਰਾਂ ਮਿੰਟ ਦਾ ਹੀ ਕੰਮ ਹੈਗਾ, ਮੈਂ ਘਰੇ ਕਿਉਂ ਛੁੱਟੀ ਕੀਤੀ? ਇੱਕ ਤੇ ਭੂਆ ਜੀ ਕਰਕੇ, ਤੇ ਇੱਕ ਮੈਂ ਕਿਹਾ ਚੱਲ ਕਿੰਨੇ ਚਿਰ ਬਾਅਦ ਤੇ ਆਪਾਂ ਇਕੱਠੇ ਰੋਟੀ ਖਾਣ ਲੱਗੇ ਆ।
ਉਹ ਰੋਟੀ ਕਰਕੇ ਨਹੀਂ ਕੀਤੀ, ਭੂਆ ਕਰਕੇ ਕੀਤੀ ਆ। ਚਲੋ ਚਲੋ, ਕਿੱਡੇ ਮਸਕੇ ਮਾਰਨ ਦੇ ਆ।
ਸੀਮਾ, ਰੋਟੀ ਬਣ ਗਈ ਏ?
ਭੂਆ ਜੀ ਬਣਾਉਣ ਲੱਗੀ ਆ,
ਤੇ ਛੇਤੀ ਬਣਾ, ਮੈਂ ਖਾਣੀ, ਮੈਨੂੰ ਭੁੱਖ ਲੱਗੀ ਆ।
ਲਿਆਉਣੀ ਆ।
ਚੰਗੀ ਤਰ੍ਹਾਂ ਸਬਜ਼ੀ ਸੁਬਜ਼ੀ ਬਣਾ ਕੇ ਲਈ ਵਧੀਆ ਸਾਰੀ। ਮੈਂ ਹੁਣ ਲੂਣ ਨਾਲ ਨਹੀਂ ਰੋਟੀ ਖਾਣੀ।
ਲੂਣ ਨਾ ਥੋੜੀ, ਮੈਂ ਤੇ ਚਾਰ ਨਾ ਦੇਣ ਲੱਗੀ ਸਾਂ।
ਮੈਂ ਮੈਂ ਨਹੀਂ ਖਾਣੀ। ਮੈਂ ਆਪਣੇ ਭਤੀਜੇ ਨੂੰ ਜਾ ਕੇ ਦੱਸਾਂਗੀ ਕਿ ਤੇ ਇਹ ਮੈਨੂੰ ਲੂਣ ਨਾਲ ਰੋਟੀ ਦਿੰਦੀ ਜੇ।
ਉਹ ਨਹੀਂ, ਮੈਂ ਸਬਜ਼ੀ ਬਣਾਉਣੀ ਆ, ਬਹਿ ਜਾਓ।
ਤੇ ਛੇਤੀ ਬਣਾ ਕੇ ਲਿਆ।
ਇੰਨੀ ਉੱਚੀ ਮੰਮੀ ਬੋਲੀ ਹੈ, ਮੇਰਾ ਗਲਾ ਬਹਿ ਗਿਆ।
ਤੈਨੂੰ ਮੈਂ ਕਿਹਾ ਨਾ ਆਪੇ ਬਣਾ ਲੈ ਜੋ ਬਣਾਉਣਾ।
ਜਾ ਜਾ ਕੇ ਉਹਦੇ ਨਾਲ ਕੰਮ ਕਰਾਓ, ਕੱਲੀ ਕਰਨ ਡਈ ਤੂੰ ਮੇਰੇ ਸਰਾਂਦੀ ਬੈਠੀ ਹੋਈ ਐ। ਜਾ ਕੇ ਭਾਂਡੇ ਭੁੰਡੇ ਮਾਂਜ ਜਾ ਕੇ।
ਜਾਨੀ ਆ ਭੂਆ ਜੀ।
ਮਾਮੀ ਜੀ, ਹਾਏ ਮਾਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਸ਼ੁਕਰ ਹੈ ਤੂੰ ਵੀ ਆਈ। ਸਤਿ ਸ਼੍ਰੀ ਅਕਾਲ ਮਾਸੀ
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਬਸ ਠੀਕ ਹੈ, ਤੁਸੀਂ ਸੁਣਾਓ ਆਪਣਾ, ਠੀਕ ਹੋ ਹੁਣ?
ਹਾਂਜੀ ਠੀਕ ਹੈ, ਸ਼ੁਕਰ ਆ ਦਾਦੀ ਮੰਮਾ ਵੀ ਆਏ ਆ। ਤੁਸੀਂ ਤੇ ਆਉਂਦੇ ਨਹੀਂ ਮਾਸੀ ਜੀ।
ਹਾਂਜੀ।
ਬਸ ਏਦਾਂ ਹੀ ਆ, ਟਾਈਮ ਨਹੀਂ ਲੱਗਦਾ।
ਚਲੋ, ਤੇ ਉਹ ਨਹੀਂ ਆਈ ਦੀਦੀ ਨੇ ਮੰਮਾ?
ਹੋਰ
ਮੰਮਾ ਘਰੇ ਸੀਗੇ।
ਹੋ
ਉਹ ਕੱਲ ਤੇ ਹੋ ਕੇ ਗਈ ਬਾਊ, ਕੱਲ ਤੇ ਮਿਲ ਕੇ ਗਏ ਤੁਹਾਨੂੰ। ਹੋਰ ਸੁਣਾਓ, ਹੁਣ ਤਬੀਅਤ ਠੀਕ ਹੈ ਤੁਹਾਡੀ?
ਚਲੋ ਕੋਈ ਨਹੀਂ। ਹਾਂਜੀ ਹਾਂਜੀ, ਮੈਂ ਤੇ ਠੀਕ ਆ।
ਮੈਂ ਕਿਹਾ ਚੱਲ ਮੈਂ ਵੀ ਪਤਾ ਲੈ ਆਵਾਂ।
ਤੁਸੀਂ ਕਹਿੰਦੇ ਮੰਮਾ। ਮਾਮੀ ਜੀ, ਨੂਰ ਕਿੱਥੇ ਆ?
ਨੂਰ ਨਾਲ ਟਿਊਸ਼ਨ ਰੱਖ ਦਿੱਤੀ ਮੈਂ ਜਸਲੀਨ।
ਤੁਸੀਂ ਤਾਂ ਪਹਿਲਾਂ ਰੱਖੀ ਨਹੀਂ ਸੀ।
ਉਹ ਪੜ੍ਹਦੀ ਨਹੀਂ ਘਰ, ਨਿੱਲ ਹੋਈ ਜਾਂਦੀ ਆ। ਬਸ ਇਹ ਕਹਿੰਦੀ ਭੂਈ ਘਰ ਜਾਣਾ, ਭੂਈ ਘਰ ਜਾਣਾ। ਮੈਂ ਕਿਹਾ ਟਿਊਸ਼ਨ ਤੇ ਰਹੇਗੀ ਨਾ ਤੇ ਘੱਟ ਕਹੇਗੀ ਭੂਈ ਘਰ ਜਾਣਾ। ਉਦਣ ਹੀ ਮਾਸੀ ਜੀ ਕਹੇਗੀ ਜਿੱਦਾਂ ਸੰਡੇ ਹੋਏਗਾ।
ਤੇ ਹੁਣ ਮੈਂ ਗੱਲਾਂ ਕਿਹਦੇ ਨਾਲ ਕਰੂੰਗੀ?
ਮਾਮੀ ਜੀ ਹੈਗੀ ਆ, ਉਹਨੇ ਜਗ ਨੂੰ ਆ ਜਾਣਾ।
ਠੀਕ ਆ।
ਅਹ ਸੀਮਾ, ਭੈਣ ਜੀ ਕਿੱਥੇ ਨੇ?
ਉਹ ਅੰਦਰ ਆ, ਭੂਆ ਜੀ ਆਏ ਹੋਏ ਆ ਨਾ।
ਅੱਛਾ, ਭੂਆ ਸੱਸ ਆਏ ਤੁਹਾਡੇ?
ਹਾਂਜੀ ਹਾਂਜੀ, ਤੇ ਅੰਦਰ ਬੈਠੇ ਆ, ਆ ਜਾਓ ਅੰਦਰ ਹੀ ਆ ਜਾਓ।
ਅੱਛਾ ਜੀ, ਠੀਕ ਹੈ। ਆ,
ਮੰਮਾ, ਮਾਸੀ ਜੀ ਨਹੀਂ ਆਏ, ਜਸਲੀਨ ਹੋਣੀ।
ਹਾਂਜੀ। ਅੱਛਾ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਬਸ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ।
ਬੀਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਨੀ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ, ਬੈਠੋ।
ਬੈਠੋ ਬੈਠੋ, ਮੈਂ ਪਾਣੀ ਲੈ ਕੇ ਆਈ।
ਪਾਣੀ ਰਹਿਣ ਦੇ ਸੀਮਾ, ਤੂੰ ਵਧੀਆ ਜੀ ਚਾਹ ਬਣਾ ਕੇ ਲਿਆ, ਚਾਹ ਪੀਵਾਂਗੇ ਵਧੀਆ ਜੀ।
ਚਾਹ ਵੀ ਨਹੀਂ ਆ? ਕੋਈ ਨਹੀਂ, ਮੈਂ ਚਾਹ ਬਣਾ ਲੈਂਦੀ। ਆ ਜਾ ਜਸਲੀਨ, ਆਪਾਂ ਗੱਲਾਂ ਕਰੀਏ ਨਾਲੇ।
ਹਾਂਜੀ, ਆ ਗਈ।
ਹੋਰ ਭੈਣ ਜੀ, ਜਸਲੀਨ ਦੇ ਪਾਪਾ ਦਾ ਫੋਨ ਆਇਆ?
ਹਾਂਜੀ ਭੈਣ ਜੀ, ਸਾਨੂੰ ਤੇ ਘੱਟ ਹੀ ਕਰਦਾ, ਮੈਨੂੰ ਤੇ ਜ਼ਿਆਦਾ ਤੇ ਮਨਮੀਤ ਨੂੰ ਹੀ ਕਰਦਾ ਫੋਨ, ਮੈਨੂੰ ਤਾਂ ਘੱਟ ਹੀ ਕਰਦਾ।
ਸਾਨੂੰ ਤਾਂ ਚਲੋ ਕਦੀ ਕਰਦਾ ਹੀ ਨਹੀਂ ਫੋਨ। ਹੋਰ ਇਹ ਭੈਣ ਜੀ ਆਏ ਹੋਏ ਨੇ, ਮੇਰੇ ਵੱਡੇ ਨਨਾਣ, ਤੇ ਮੈਂ ਕਿਹਾ ਸੀ ਚਲੋ ਕਿਸੇ ਦਿਨ ਜਾ ਕੇ ਤੇ ਤੁਹਾਡੇ ਵੱਲ ਚੱਕਰ ਲਾ ਕੇ ਆਉਂਦੇ ਆ, ਦੋਨੋਂ ਹੋ ਕੇ ਆਉਂਦੇ ਆ।
ਹਾਂ। ਅੱਛਾ ਜੀ।
ਬਾਕੀ ਆਏ ਹੋਏ ਆ, ਹੋ ਸਕਦਾ ਵੀ ਮਹੀਨਾ ਵੀ ਲਾ ਜਾਣ ਜਾਂ ਹੋ ਸਕਦਾ ਕੱਲ੍ਹ ਹੀ ਚਲੇ ਜਾਣ, ਇਹਨਾਂ ਦੀ ਮਰਜ਼ੀ ਹੈ।
ਹਾਂਜੀ। ਹਾਂ, ਅੱਛਾ ਜੀ, ਤੇ ਕੋਈ ਨਹੀਂ, ਜੇ ਰਹਿਣਗੇ ਤੇ ਲੈ ਕੇ ਆਇਓ।
ਹਾਂਜੀ। ਹਾਂਜੀ, ਜ਼ਰੂਰ ਲੈ ਕੇ ਆਵਾਂਗੀ ਜੇ ਰਹਿਣਗੇ ਤੇ।
ਠੀਕ।
ਬੈਠ ਜਾ ਜਸਲੀਨ, ਇੱਧਰ ਆ ਜਾ। ਫੜੋ ਚਾਹ। ਮੰਮੀ, ਆ ਭੂਆ ਜੀ ਦੀ ਨਾ ਸਟੀਲ ਦੇ ਗਲਾਸ 'ਚ ਆ, ਉਹਨਾਂ ਦੀ ਫੜਾ ਦਿਓ।
ਠੀਕ ਆ।
ਮੈਂ ਆਨੀ, ਤੁਸੀਂ ਪੀਓ ਚਾਹ।
ਕੋਈ ਨਹੀਂ, ਆ ਜਾ ਸੀਮਾ ਤੂੰ ਵੀ।
ਨਹੀਂ, ਮੈਂ ਆਨੀ, ਮੈਂ ਕਿਹਾ ਤੁਸੀਂ ਪੀਓ ਚਾਹ।
ਗੁਰਦੀਪ, ਮੈਂ ਚੱਲੀ ਆ ਬਾਥਰੂਮ ਕਰਨ, ਤੁਸੀਂ ਗੱਲਾਂ ਕਰੋ।
ਠੀਕ। ਆ ਜਾਓ ਭੈਣ ਜੀ, ਉੱਪਰ ਆ ਜਾਓ।
ਭੈਣ ਜੀ, ਤੁਹਾਡਾ ਵੀ ਸਾਰਾ ਦਿਨ ਏਸੀ ਚੱਲਦਾ ਰਹਿੰਦਾ ਵਾ?
ਨਾ, ਸਵੇਰੇ ਇੱਕ ਘੰਟਾ ਚਲਾਈਦਾ ਜਾਂ ਦੁਪਹਿਰੀ ਥੋੜਾ ਜਿਹਾ ਆਰਾਮ ਕਰਨਾ ਹੋਵੇ ਤੇ ਫੇਰ, ਨਹੀਂ ਤੇ ਵੈਸੇ ਮੈਂ ਤੇ ਨਹੀਂ ਸੌਂਦੀ ਏਸੀ ਥੱਲੇ, ਮੇਰੇ ਤੇ ਅੱਗੇ ਗੋਡੇ ਦਰਦ ਕਰਦੇ ਤੇ ਬੱਚਿਆਂ ਨੇ ਸੌਣਾ ਹੁੰਦਾ ਤੇ ਉਦੋਂ ਚਲਾ ਲੈਂਦੇ ਆ।
ਪਰ ਭੈਣ ਜੀ ਪਰ ਭੈਣ ਜੀ, ਸਾਡਾ ਤੇ ਸਾਰਾ ਦਿਨ ਚੱਲਦਾ ਰਹਿੰਦਾ ਜੇ, ਮਾਵਾਂ ਧੀਆਂ ਸਾਰਾ ਦਿਨ ਨਹੀਂ ਬੰਦ ਕਰਦੀਆਂ ਹੈਗੀਆਂ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਇੰਨਾ ਬਿੱਲ ਆਇਆ ਜੇ ਨਾ, ਚਾਲੀ ਹਜ਼ਾਰ ਰੁਪਇਆ ਬਿੱਲ ਆਇਆ ਜੇ।
ਤੇ ਭੈਣ ਜੀ, ਇਹ ਤੇ ਛੇ ਸੌ ਯੂਨਿਟ ਮਾਫ ਵੀ ਆ।
ਭੈਣ ਜੀ, ਯੂਨਿਟ ਮਾਫ ਕੀ ਕਰਨਗੇ ਜਦੋਂ ਆਪਾਂ ਯੂਨਿਟਾਂ ਦਾ ਕੀ ਕਰਨਾ, ਜਦੋਂ ਆਪਾਂ ਏਸੀ ਸਾਰਾ ਦਿਨ ਬੰਦ ਨਹੀਂ ਕਰਨਾ ਹੈਗਾ ਤੇ ਬਿੱਲ ਤੇ ਆਪੇ ਆਉਣਾ, ਉਹ ਯੂਨਿਟਾਂ ਤੋਂ ਤਾਂ ਉੱਪਰ ਹੀ ਟੱਪਣਾ ਵਾ।
ਤੇ ਫੇਰ ਹੁਣ ਕੀ ਕਰਨਾ ਚਾਹੀਦਾ?
ਹੁਣ ਪਤਾ ਤੁਹਾਨੂੰ ਮੁੰਡਾ ਤੇ ਬਾਹਰ ਹੈਗਾ ਜੇ ਤੇ ਕੰਮਕਾਰ ਉਹਨੇ ਬਦਲਿਆ ਜੇ, ਤੇ ਹਲੇ ਉਹਦਾ ਕੋਈ ਪੈਸਿਆਂ ਦਾ ਹਿਸਾਬ ਕਿਤਾਬ ਨਹੀਂ ਆ, ਪੈਸੇ ਨਹੀਂ ਹਲੇ ਉਹਨੂੰ ਮਿਲਦੇ ਪਏ ਤੇ ਬੜਾ ਮੁਸ਼ਕਲ ਜੇ ਬਿੱਲ ਕਿੱਦਾਂ ਤਾਰਨਾ ਵਾ। ਮੈਂ ਤੇ ਇਹ ਬੜਾ ਸੋਚਣ ਡਈ ਵੀ ਕਿਸ ਤਰ੍ਹਾਂ ਬਿੱਲ ਤਾਰਨਾ ਵਾ।
ਤੇ ਵੇਖੋ ਹੁਣ ਬਿੱਲ ਤੇ ਭੈਣ ਜੀ ਤਾਰਨਾ ਹੀ ਪੈਣਾ ਨਾ, ਇਹ ਤੇ ਜ਼ਰੂਰੀ ਆ। ਬਿੱਲ ਤਾਰਨਾ ਤੇ ਜ਼ਰੂਰੀ ਹੁੰਦਾ, ਰੋਟੀ ਖਾਓ ਨਾ ਖਾਓ ਬਿੱਲ ਤੇ ਤਾਰਨਾ ਹੀ ਪੈਣਾ।
ਸਹੀ ਗੱਲ ਹੈ ਭੈਣ ਜੀ, ਰੋਟੀ ਖਾਓ ਨਾ ਖਾਓ ਬਿੱਲ ਤੇ ਜ਼ਰੂਰ ਤਾਰਨਾ ਨਾ। ਜੇ ਬ- ਬੱਤੀ ਕੱਟੀ ਗਈ ਤੇ ਬੱਚਿਆਂ ਨੂੰ ਮੁਸ਼ਕਲ ਹੋਣੀ ਹੈ, ਤੁਹਾਨੂੰ ਪਤਾ ਪੱਖੇ ਵੀ ਬੰਦ ਹੋ ਜਾਣੇ ਆ ਤੇ ਬੱਚੇ ਕਿੱਦਾਂ ਸੌਣ ਬਹਿਣਗੇ, ਬੜੀ ਮੁਸ਼ਕਲ ਹੋ ਜਾਣੀ ਆ। ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਚਲੋ ਜੇ ਤੁਸੀਂ ਲੱਕੀ ਨੂੰ ਕਹਿ ਦਿੰਦੇ ਤੇ ਮੈਂ ਕਰ ਦਿੰਦਾ, ਬਿੱਲ ਤਾਰ ਦਿੰਦਾ।
ਭੈਣ ਜੀ, ਅੱਗੇ ਕੱਲ ਵੀ ਮਨਮੀਤ ਦਾ ਫੋਨ ਆਇਆ, ਉਹਨੇ ਕੋਈ ਕਮੇਟੀ ਤਾਰਨੀ ਹੋਏਗੀ ਤੇ ਉਹਦਾ ਫੋਨ ਆਇਆ ਕੱਲ ਵੀ ਲੱਕੀ ਨੇ ਪੈਸੇ ਪਾਏ ਆ। ਤੇ ਹੁਣ ਤੁਹਾਨੂੰ ਪਤਾ ਘਰਾਂ ਵਰਗੇ ਘਰ ਆ, ਉਹ ਵੀ ਕਿੱਥੋਂ ਇੰਨੇ ਕਰ ਸਕਦਾ।
ਕਮੇਟੀਆਂ ਤੇ ਭੈਣ ਜੀ ਉਹ ਪਾਉਂਦੀ ਰਹਿੰਦੀ ਆ, ਤੇ ਸਾਨੂੰ ਨਹੀਂ ਪਤਾ ਉਹ ਕਿੱਥੇ ਵਰਤ ਲੈਂਦੀ ਹੈ, ਸਾਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ। ਕਮੇਟੀਆਂ ਤੇ ਪਾਉਂਦੀ ਰਹਿੰਦੀ ਆ, ਪਰ ਹੁਣ ਇਹ ਬਿੱਲ ਤਾਰਨਾ ਵੀ ਤੇ ਬਹੁਤ ਜ਼ਰੂਰੀ ਆ ਨਾ।
ਮੈਂ ਕਰਾਂਗੀ ਵੈਸੇ ਲੱਕੀ ਨਾਲ ਗੱਲ, ਚਲੋ ਜੇ ਜਿੰਨਾ ਕੁ ਵੀ ਹੋ ਸਕੇਗਾ ਤੇ ਕਰੇਗਾ ਤੁਹਾਡੀ ਹੈਲਪ ਫਿਰ।
ਚਲੋ ਤੁਸੀਂ ਏਦਾਂ ਕਰੋ, ਤੀਹ ਕੁ ਹਜ਼ਾਰ ਰੁਪਏ ਦਾ ਕਰ ਦਿਓ, ਦਸ ਕੁ ਹਜ਼ਾਰ ਦਾ ਮੈਂ ਫਿਰ ਹੋਰ ਕਿਤੋਂ ਫੜ ਫੁੜ ਕੇ ਤੇ ਕਰ ਲਾਂਗੀ, ਸਾਰ ਲਾਂਗੀ ਮੈਂ। ਤੀਹ ਕੁ ਹਜ਼ਾਰ ਦਾ ਤੇ ਕਰ ਦਿਓ ਤੁਸੀਂ।
ਭੈਣ ਜੀ, ਉਹ ਵੀ ਮੈਂ ਆਪਣੇ ਮੁੰਡੇ ਨਾਲ ਗੱਲ ਕਰਾਂਗੀ, ਉਹ ਮੰਨੇਗਾ ਤੇ ਫੇਰ ਹੀ ਆ ਨਾ, ਤੀਹ ਹਜ਼ਾਰ ਥੋੜਾ ਜੇ।
ਚਲੋ ਭਾਜੀ ਬਾਹਰ ਹੈਗੇ, ਭਾਜੀ ਨਾਲ ਗੱਲ ਕਰਕੇ ਵੇਖ ਲਓ ਤੁਸੀਂ।
ਭਾਜੀ ਦਾ ਵੀ ਉਹੀ ਹਿਸਾਬ ਆ ਨਾ ਫਿਰ, ਜਿੱਦਾਂ ਹੁਣ ਤੁਸੀਂ ਕਹਿੰਦੇ ਹੋ ਵੀ ਬੇਟੇ ਦਾ ਕੰਮ ਕਾਰ ਨਹੀਂ ਹੈਗਾ ਇੰਨਾ, ਤੇ ਭਾਜੀ ਦਾ ਵੀ ਫਿਰ ਇਸ ਤਰ੍ਹਾਂ ਹੀ ਆ ਨਾ ਹਿਸਾਬ ਕਿਤਾਬ, ਔਖਾ ਹੀ ਆ ਨਾ ਥੋੜਾ ਜਿਹਾ। ਤੇ ਮੈਂ ਬੇਟੇ ਨਾਲ ਗੱਲ ਕਰਾਂਗੀ, ਜੇ ਉਹ ਕਹੇਗਾ ਹਾਮੀ ਭਰੇਗਾ ਫਿਰ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿਆਂਗੀ।
ਭੈਣ ਜੀ, ਇਹ ਪੈਸੇ ਤੇ ਮੈਂ ਮੋੜ ਦੇਣੇ ਆ, ਇਹ ਕੋਈ ਰੱਖਣੇ ਥੋੜਾ ਵਾ। ਚਲੋ ਭੈਣ ਭਰਾ ਇੱਕ ਦੂਜੇ ਦੀ ਮਦਦ ਕਰ ਹੀ ਦਿੰਦਾ ਵਾ, ਤੇ ਇਹ ਪੈਸੇ ਮੋੜਨੇ। ਮੈਂ ਤੇ ਸਗੋਂ ਮਨਮੀਤ ਵਾਲੇ ਵੀ ਪੈਸੇ ਜਿਹੜੇ ਉਹਨੇ ਕੱਲ ਲਏ, ਮੈਂ ਤੇ ਉਹ ਵੀ ਮੋੜ ਦੇਣੇ ਨੇ। ਤੇ ਭੈਣ ਜੀ, ਤੁਸੀਂ ਕਰੋ ਕੁਛ ਨਾ ਕੁਛ, ਮੋੜ ਦਾਂਗੇ ਤੁਹਾਨੂੰ ਪੈਸੇ। ਰਿਸ਼ਤੇਦਾਰੀ ਖਰਾਬ ਹੁੰਦੀ ਹੈ ਏਦਾਂ, ਰਿਸ਼ਤੇਦਾਰੀਆਂ ਜਿਹੜੀਆਂ ਨਾ ਫਿੱਕ ਪੈਂਦੀ ਵਿੱਚ ਪੈਸਿਆਂ ਦੇ ਨਾਲ। ਤੇ ਭੈਣ ਜੀ, ਇਹ ਪੈਸੇ ਹੁਣ ਇਸ ਟਾਈਮ ਤੇ ਤੁਸੀਂ ਸਾਡਾ ਵੇਲਾ ਸਾਰੋ ਤੇ ਤੁਹਾਡੇ ਪੈਸੇ ਤੁਹਾਨੂੰ ਮੋੜ ਦਾਂਗੇ।
ਭੈਣ ਜੀ, ਹੁਣ ਆਏਗਾ ਮੁੰਡਾ ਤੇ ਮੈਂ ਉਹਦੇ ਨਾਲ ਗੱਲ ਕਰਾਂਗੀ, ਫਿਰ ਤੁਹਾਨੂੰ ਦੱਸਾਂਗੇ ਫੋਨ ਕਰਕੇ ਵੀ ਜਿਸ ਤਰ੍ਹਾਂ ਉਹ ਕਹੇਗਾ ਉਸ ਤਰ੍ਹਾਂ ਕਰ ਲਾਂਗੇ ਫਿਰ। ਭੈਣ ਜੀ, ਗੱਲ ਸੁਣੋ ਮੇਰੀ, ਕੁੜੀ ਵੀ ਘਰ ਬੈਠੀ ਹੋਈ ਸਾਡੀ ਤੇ ਸੌ ਘਰਾਂ ਦੇ ਖਰਚੇ ਨੇ। ਕੱਲ੍ਹ ਨੂੰ ਅਸੀਂ ਵੇਖਦੇ ਪਏ ਹਾਂ ਕੁੜੀ ਦਾ ਰਿਸ਼ਤਾ, ਤੇ ਜੇ ਉਹਦਾ ਰਿਸ਼ਤਾ ਹੋ ਗਿਆ ਤੇ ਅਸੀਂ ਪਤਾ ਨਹੀਂ ਕੱਲ੍ਹ ਹੀ ਨਹੀਂ ਕਰ ਦੇਣਾ। ਇਸ ਕਰਕੇ ਸਾਨੂੰ ਥੋੜ੍ਹੇ ਬਹੁਤੇ ਪੈਸੇ ਆਪਣੇ ਕੋਲ ਵੀ ਸੇਵ ਰੱਖਣੇ ਪੈਣੇ ਨੇ। ਤੇ ਹੁਣ ਲੱਕੀ ਹੈ, ਉਹਦੀ ਬੇਟੀ ਵੀ ਟਿਊਸ਼ਨ 'ਤੇ ਜਾਂਦੀ ਹੈ, ਸਕੂਲ ਵੀ ਪਾਇਆ ਹੋਇਆ ਉਹਨੇ, ਸੌ ਖਰਚੇ, ਉਹ ਮੁੰਡੇ ਦੇ ਸਿਰ 'ਤੇ ਹੀ ਹੈਗਾ ਸਾਰਾ ਬੋਝ, ਤੇ ਪ੍ਰਾਈਵੇਟ ਉਹਦੀ ਨੌਕਰੀ ਹੈ, ਉਹਦੇ ਸਿਰ 'ਤੇ ਹੀ ਸਾਰਾ ਬੋਝ ਹੈ। ਮੇਰੀ ਵੀ ਦਵਾਈ ਚੱਲਦੀ ਹੈ, ਮੇਰੇ ਵੀ ਗੋਡਿਆਂ ਨੂੰ ਦਰਦ ਆ, ਮੇਰੀ ਵੀ ਦਵਾਈ ਚੱਲਦੀ ਹੈ, ਸਾਰਾ ਖਰਚਾ ਉਹਨੇ ਹੀ ਕਰਨਾ ਵਾ। ਤੇ ਬਾਕੀ ਵੇਖ ਲਾਂਗੇ, ਉਹਨੂੰ ਮੈਂ ਪੁੱਛਾਂਗੀ, ਜੋ ਵੀ ਉਹ ਕਹੇਗਾ, ਜਿਸ ਤਰ੍ਹਾਂ ਉਹਦੀ ਮਰਜ਼ੀ ਹੋਏਗੀ, ਫਿਰ ਤੁਹਾਨੂੰ ਦੱਸ ਦੇਵਾਂਗੇ ਅਸੀਂ ਫੋਨ ਕਰਕੇ। ਜੇ ਉਹ ਕਰ ਸਕਦਾ ਹੋਏਗਾ ਤੇ ਜ਼ਰੂਰ ਕਰੇਗਾ, ਜੇ ਨਹੀਂ ਤੇ ਫਿਰ ਤੁਹਾਨੂੰ ਦੱਸਾਂਗੇ।
ਜਿਹੜੇ ਕੰਮ ਮੈਂ ਆਈ ਸਾਂ ਉਹ ਤੇ ਬਣਿਆ ਨਹੀਂ ਹੈਗਾ। ਧੀ ਤੇ ਧੀ, ਮਾਂ ਉਸ ਤੋਂ ਵੀ ਜ਼ਿਆਦਾ ਤੇਜ਼ ਆ। ਜੇ ਮਨਾ ਲੱਕੀ ਘਰ ਹੁੰਦਾ ਤੇ ਸ਼ਾਇਦ ਗੱਲ ਬਣ ਹੀ ਜਾਂਦੀ, ਸ਼ਾਇਦ ਮੈਨੂੰ ਪੈਸੇ ਦੇ ਹੀ ਦਿੰਦਾ। ਚੱਲ ਮਨਾ, ਚੱਲ ਚੱਲੀਏ। ਜਸਲੀਨ, ਜਸਲੀਨ।
ਹਾਂਜੀ ਦਾਦੀ ਅੰਮਾ।
ਚਲੋ ਪੁੱਤ ਚੱਲੀਏ।
ਬਹਿ ਜਾਓ ਭੈਣ ਜੀ, ਸੀਮਾ ਰਾਤ ਦੀ ਰੋਟੀ ਬਣਾਉਂਦੀ, ਖਾ ਕੇ ਜਾਇਓ।
ਚੰਗਾ ਭੈਣ ਜੀ, ਚੱਲੀਏ ਹੁਣ। ਨਹੀਂ ਭੈਣ ਜੀ, ਕੁੜੀ ਵੀ ਆਉਣ ਵਾਲੀ ਹੈ, ਅਨਮੋਲ ਵੀ ਨੌਕਰੀ ਤੋਂ, ਤੇ ਮਨਮੀਤ ਵੀ ਘਰ ਇਕੱਲੀ ਹੈ। ਲਾਇਓ ਤੁਸੀਂ ਵੀ ਗੇੜਾ, ਆਇਓ ਕਿਸੇ ਵੇਲੇ।
ਹਾਂ, ਕੋਈ ਗੱਲ ਨਹੀਂ, ਮੈਂ ਲਾਵਾਂਗੀ ਚੱਕਰ, ਤੇ ਬਾਕੀ ਲੱਕੀ ਆਏਗਾ ਤੇ ਫਿਰ ਦੱਸਾਂਗੀ ਤੇ ਪੁੱਛ ਕੇ ਤੁਹਾਨੂੰ ਮੈਂ।
ਚੰਗਾ ਭੈਣ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।